ਬੜਾ ਇੰਪੋਰਟੈਂਟ ਇਸ਼ੂ ਹੈ, ਜਿਸ ਇਸ਼ੂ ਨੇ ਜਿਹੜੇ ਲੋਕ ਆਪਦੇ ਆਪ ਨੂੰ ਪੰਥਕ ਕਹਿੰਦੇ ਆ, ਜਿਹੜੇ ਇਸ ਗੱਲ ਤੇ ਆਪਦੀ ਸਿਆਸਤ ਚਲਾਉਣ ਨੂੰ ਫਿਰਦੇ ਆ ਕਿ ਸਾਡੇ ਫਾਈਨੈਂਸ਼ੀਅਲ ਇੰਟਰਸਟ, ਸਾਡੇ ਵਪਾਰਕ ਹਿੱਤ ਕੋਈ ਨਹੀਂ, ਸਾਡੇ ਵਾਸਤੇ ਕੇਵਲ ਤੇ ਕੇਵਲ ਪੰਥ ਤੇ ਪੰਥ ਦੇ ਹਿੱਤ ਹੈ। ਅੱਜ ਉਹਨਾਂ ਚੋਂ ਇੱਕ ਚਿਹਰਾ ਜਿਹੜਾ ਬੜੇ ਲੰਮੇ ਸਮੇਂ ਤੋਂ ਸਰਕਾਰਾਂ ਦੇ ਇਸ਼ਾਰੇ ਤੇ, ਸਰਕਾਰਾਂ ਕੋਲ ਕੰਪਰੋਮਾਈਜ਼ ਹੋ ਕੇ ਪੰਥ ਨੂੰ, ਪੰਥ ਦੀ ਨੁਮਾਇੰਦਾ ਜਥੇਬੰਦੀ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ, ਮੈਂ ਉਹਦਾ ਚਿਹਰਾ ਅੱਜ ਲੋਕਾਂ ਦੇ ਸਾਹਮਣੇ, ਅਸਲੀ ਚਿਹਰਾ ਡਾਕੂਮੈਂਟਸ ਨਾਲ, ਤੱਥਾਂ ਨਾਲ, ਹਰ ਚੀਜ਼ ਤੁਹਾਡੇ ਸਾਹਮਣੇ ਐਨ ਚਿੱਟੇ ਦਿਨ ਵਾਂਗੂ ਸਾਫ਼ ਕਰਕੇ ਰੱਖ ਦੂੰਗਾ। ਮੇਰੀ ਮੁਰਾਦ ਮਨਪ੍ਰੀਤ ਇਯਾਲੀ ਦੀ ਮੈਂ ਅੱਜ ਗੱਲ ਕਰਨੀ ਚਾਹੁੰਦਾ। ਬੜੇ ਲੰਬੇ ਸਮੇਂ ਤੋਂ ਲੱਗੇ ਹੈ ਕਿ ਸਾਡਾ ਤਾਂ ਜੀ ਅਕਾਲੀ ਦਲ ਬਚਾਉਣਾ ਸਾਡਾ ਮੁੱਖ ਮੰਤਵ ਹੈ, ਤੇ ਸਾਰੇ ਜਾਣਦੇ ਹੈ ਕਿ ਇਹ ਸਾਰੇ ਜਾਣੇ ਹੁਣ ਟੋਲਾ ਜਿਹੜਾ ਹੈ ਢਾਹ ਲਾਉਣ ਨੂੰ ਕਿਹਨੂੰ ਫਿਰਦਾ? ਅਕਾਲੀ ਦਲ ਨੂੰ। ਨੁਕਸਾਨ ਕਿਹਦਾ ਕਰਨਾ ਚਾਹੁੰਦਾ? ਅਕਾਲੀ ਦਲ ਦਾ। ਕਿਉਂ ਕਰਨਾ ਚਾਹੁੰਦਾ? ਕਾਰਨ ਕੀ ਹੈ ਇਹਦੇ 'ਚ? ਕਿ ਇਹਨਾਂ ਦੇ ਜਿਹੜੇ ਵਪਾਰਕ ਹਿੱਤ ਹੈ, ਉਹਨੇ ਮਜਬੂਰ ਕਰਤਾ ਸਰਕਾਰਾਂ ਦੇ ਸਾਹਮਣੇ ਗੋਡੇ ਟੇਕਣ ਵਾਸਤੇ ਇਹਨਾਂ ਨੂੰ। ਸਰਕਾਰ ਕੋਲੇ ਇਹਨਾਂ ਦੇ ਡਾਕੂਮੈਂਟਸ ਹੈ, ਧਾਂਦਲੀਆਂ ਦੀ ਕੱਚਾ ਚਿੱਠਾ ਸਰਕਾਰਾਂ ਕੋਲੇ ਪਿਆ ਹੈ, ਤੇ ਉਹ ਸਾਰਾ ਕੁਝ ਵਿਖਾ ਕੇ ਸਰਕਾਰ ਇਹਨਾਂ ਨੂੰ ਬਲੈਕਮੇਲ ਕਰਕੇ ਇਹ ਸਰਕਾਰਾਂ ਸਾਹਮਣੇ ਗੋਡੇ ਟੇਕ ਚੁੱਕੀ ਹੈ। ਤੁਹਾਨੂੰ ਸਭ ਨੂੰ ਯਾਦ ਹੋਊਗਾ, ਲੁਧਿਆਣੇ ਦੀ ਬਾਈ ਇਲੈਕਸ਼ਨ ਵੇਲੇ ਵੀ ਭਗਵੰਤ ਮਾਨ ਜਦੋਂ ਲੁਧਿਆਣੇ ਗਏ ਸੀ ਤੇ ਕੀ ਸਟੇਟਮੈਂਟ ਸੀ ਕਿ ਇਯਾਲੀ ਦਾ ਕੱਚਾ ਚਿੱਠਾ ਮੇਰੇ ਕੋਲੇ ਪਿਆ ਹੈ। ਆ ਮੈਂ ਤੁਹਾਨੂੰ ਦਿਖਾ ਦਿਆਂ ਤਾਂ ਤੁਹਾਡੇ ਰਾਹੀਂ ਸਾਰਿਆਂ ਨੂੰ, ਤਾਂ ਕਿ ਜੇ ਕੋਈ ਰਹਿ ਗਿਆ ਹੋਵੇ ਤਾਂ ਉਹਨੂੰ ਯਾਦ ਆ ਜਾਂਦੀ ਹੈ ਗੱਲ।
ਇਯਾਲੀ ਦਾ ਕੀ ਕੰਮ? ਐਡਾ ਚਿੱਠਾ ਪਿਆ ਸਾਡੇ ਕੋਲ ਹੁਣ, ਜਿਹੜੇ ਇਯਾਲੀ ਦੇ ਪਲਾਟ ਕੱਟੇ ਹੋਏ ਨੇ, ਸਾਰਾ ਸਾਊਥ ਸਿਟੀ ਸਰ, ਉਹਦਾ ਰੌਲਾ ਪਾਉਣਗੇ ਕਿ ਸਾਡਾ ਕੰਮ ਰੁਕੂਗਾ ਯਾਰ।
ਦੁਬਾਰਾ ਚਲਾ ਦੇ ਯਾਰ ਇੱਕ ਵਾਰੀ।
ਸਰਕਾਰ ਨੇ ਕਲੋਨੀ ਨਹੀਂ ਬਣਾਈ, 19,000 ਵੱਧ ਪੂਰੇ ਪੰਜਾਬ 'ਚ ਗੈਰ ਕਾਨੂੰਨੀ ਕਲੋਨੀਆਂ ਬਣ ਗਈਆਂ।
ਸ਼ੁਰੂ ਤੋਂ ਕਰ ਦੇ। ਸ਼ੁਰੂ ਤੋਂ ਚਲਾ ਦੇ।
ਗੈਰ ਕਾਨੂੰਨੀ ਜਿਹੜੀ ਕਲੋਨੀਆਂ ਨਹੀਂ ਬਣਨ ਦੇਣੀਆਂ ਉਹਨਾਂ ਨੂੰ। ਇਯਾਲੀ ਦਾ ਕੀ ਕੰਮ? ਐਡਾ ਚਿੱਠਾ ਪਿਆ ਸਾਡੇ ਕੋਲ ਹੁਣ, ਜਿਹੜੇ ਇਯਾਲੀ ਦੇ ਪਲਾਟ ਕੱਟੇ ਹੋਏ ਨੇ, ਸਾਰਾ ਸਾਊਥ ਸਿਟੀ ਸਰ, ਉਹਦਾ ਰੌਲਾ ਪਾਉਣਗੇ ਕਿ ਸਾਡਾ ਕੰਮ ਰੁਕੂਗਾ ਯਾਰ। ਮਤਲਬ ਕੋਈ ਸਰਕਾਰ
ਹੁਣ ਤੁਸੀਂ ਦੇਖੋ, ਮੁੱਖ ਮੰਤਰੀ ਦਾ ਸਟਾਈਲ ਆਫ ਪੋਲਿਟਿਕਸ ਕੀ ਹੈ ਜਾਂ ਆਮ ਆਦਮੀ ਪਾਰਟੀ the style of politics ਕੀ ਹੈ ਕਿ ਚਿੱਠਾ ਇਕੱਠਾ ਕਰ ਲਓ ਸਾਰਿਆਂ ਦਾ ਤੇ ਉਹ ਚਿੱਠਾ ਦਿਖਾ ਕੇ ਬਲੈਕਮੇਲ ਕਰੀ ਜਾਓ ਇਹਨਾਂ ਨੂੰ। ਫਿਰ ਚਾਹੇ ਉਹ ਜਿਵੇਂ ਇਯਾਲੀ ਵਰਗੇ ਹੈ, ਲੈਂਡ ਬੈਂਕ ਦੀ ਗੱਲ ਹੋਵੇ, ਲੈਂਡ ਪੂਲਿੰਗ ਦੀ ਗੱਲ ਹੋਵੇ, ਚਾਹੇ ਫਿਰ ਕਿਸੇ ਦੀ ਬੱਸਾਂ ਦੀ ਬਾਡੀਆਂ ਦੀ ਗੱਲ ਆ ਜੇ, ਚਾਹੇ ਅੰਸਾਰੀ ਦੀ ਗੱਲ ਆ ਜੇ ਤੇ ਚਾਹੇ ਖਿਡਾਰੀ ਦੀ ਗੱਲ ਆ ਜੇ, ਸਭ ਨੂੰ ਬਲੈਕਮੇਲ ਕਰਕੇ ਸਰਕਾਰ ਨੇ ਕੱਚਾ ਚਿੱਠਾ ਇਕੱਠਾ ਕਰ ਰੱਖਿਆ। ਮੈਂ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ ਹਾਂ, ਜੇ ਕੱਚਾ ਚਿੱਠਾ ਇਯਾਲੀ ਦਾ ਤੇਰੇ ਕੋਲੇ ਹੈ, ਤੇਰੀ ਸਰਕਾਰ ਕੋਲੇ ਹੈ, ਤੇ ਫਿਰ ਉਹਦੇ ਤੇ ਐਕਸ਼ਨ ਕਿਉਂ ਨਹੀਂ ਲੈਂਦੇ? ਐਕਸ਼ਨ ਇਸ ਕਰਕੇ ਨਹੀਂ ਲੈ ਰਹੇ ਕਿ ਪੋਲੀਟੀਕਲੀ ਉਹਨਾਂ ਤੋਂ ਜੋ ਚਾਹੁੰਦੇ ਆ, ਇੱਕ ਆਪਦੇ ਮੋਹਰੇ ਵਜੋਂ ਕਰਵਾਉਂਦੇ ਆ ਉਹਨਾਂ ਤੋਂ। ਹੁਣ ਉਹ ਚਿੱਠੇ ਦੇ ਕੁਝ ਕਾਗਜ਼ ਮੇਰੇ ਕੋਲੇ ਵੀ ਆਏ ਆ, ਮੈਂ ਤੁਹਾਡੇ ਸਾਹਮਣੇ ਅੱਜ ਰੱਖਣਾ ਚਾਹੁੰਦਾ, ਤੁਹਾਡੇ ਰਾਹੀਂ ਲੋਕਾਂ ਨੂੰ ਦੱਸਣਾ ਚਾਹੁੰਦਾ ਵੀ ਇਹ ਲੋਕਾਂ ਦਾ ਅਸਲੀ ਚਿਹਰਾ ਕੀ ਹੈ। ਦੋ ਕੇਸ ਮੇਰੇ ਕੋਲੇ ਆਏ ਹੈ। ਇੱਕ ਕੇਸ 'ਚ ਜਿਹਦੇ 'ਚ ਜਿਵੇਂ ਭਗਵੰਤ ਮਾਨ ਨੇ ਆਖਿਆ ਕਿ ਇਹਦਾ ਕੱਚਾ ਚਿੱਠਾ ਮੇਰੇ ਕੋਲੇ ਪਿਆ, ਉਹ ਚਿੱਠਾ ਦੱਸ ਦੂੰਗਾ ਤੁਹਾਨੂੰ, ਤੇ ਦੂਜੇ ਕੇਸ 'ਚ ਕਿ ਕਿਵੇਂ ਇਸ ਲੈਂਡ ਪੂਲਿੰਗ ਪਾਲਿਸੀ 'ਚ ਗਰੀਬ ਕਿਸਾਨਾਂ ਦੀ ਜ਼ਮੀਨ ਲੈਂਡ ਪੂਲਿੰਗ ਤਹਿਤ ਨੋਟੀਫਿਕੇਸ਼ਨ 'ਚ ਲਿਆ ਕੇ ਤੇ ਇਯਾਲੀ ਦੀ ਜ਼ਮੀਨ ਕਿਵੇਂ ਛੱਡੀ ਗਈ, ਇਹ ਵੀ ਤੁਹਾਡੇ ਕੋਲੇ ਡਾਕੂਮੈਂਟਸ ਦੇ ਹਿਸਾਬ ਨਾਲ, ਤੁਹਾਡੇ ਡਾਕੂਮੈਂਟਸ ਦੇ ਨਾਲ ਰੱਖੂੰਗਾ। ਆਲੇ ਦੁਆਲੇ ਲੱਗਦੀਆਂ ਜ਼ਮੀਨਾਂ ਛੋਟੇ ਕਿਸਾਨਾਂ ਦੀਆਂ ਲੈਂਡ ਪੂਲਿੰਗ 'ਚ ਨੋਟੀਫਿਕੇਸ਼ਨ ਕਰਕੇ ਉਹਨਾਂ ਤੇ ਹਰ ਤਰ੍ਹਾਂ ਦੀ ਰੋਕ ਲਾਤੀ ਤੇ ਵਿੱਚੋਂ ਇਯਾਲੀ ਦੀ ਜ਼ਮੀਨ ਛੱਡ ਦਿੱਤੀ ਗਈ। ਇਹ ਕੈਰਟ ਐਂਡ ਸਟਿਕ ਪਾਲਿਸੀ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਡਰਾ ਵੀ ਲਓ ਤੇ ਫਾਇਦਾ ਵੀ ਦੇ ਦਿਓ ਤਾਂ ਕਿ ਇਹਨਾਂ ਨੂੰ ਆਪਦੇ ਮੁਤਾਬਕ ਚਲਾਇਆ ਜਾ ਸਕੇ। ਸਭ ਤੋਂ ਪਹਿਲਾਂ ਜਿਹੜਾ ਕੇਸ ਜਾਂ ਜਿਹੜੇ ਡਾਕੂਮੈਂਟਸ ਵਿਜੀਲੈਂਸ ਕੋਲੇ ਪਏ ਆ, ਮੈਂ ਉਹ ਤੁਹਾਡੇ ਸਾਹਮਣੇ ਰੱਖਣੇ ਚਾਹੁੰਦਾ। ਇੱਕ ਇਯਾਲੀ ਸਾਹਿਬ ਨੇ ਕਲੋਨੀ ਬਣਾਈ ਹੈ ਲੁਧਿਆਣੇ, ਅਵੰਤਾ ਐਨਕਲੇਵ, ਬੀਰਮੀ ਪਿੰਡ 'ਚ ਕਾਲੋਨੀ ਹੈ, 28 ਏਕੜ ਦੇ ਵਿੱਚ ਕਾਲੋਨੀ ਹੈ ਤੇ ਉਸ ਕਾਲੋਨੀ ਨੂੰ ਬਣਾਉਣ ਵਾਲੇ ਤਿੰਨ ਉਹਦੇ ਮਾਲਕ ਹੈ, ਹਰਕਿੰਦਰ ਸਿੰਘ ਗਰੇਵਾਲ, ਹਰਬੀਰ ਸਿੰਘ ਗਰੇਵਾਲ ਤੇ ਮਨਪ੍ਰੀਤ ਸਿੰਘ ਗਰੇਵਾਲ। ਇਹ ਤਿੰਨੋਂ ਭਾਈ, ਮਨਪ੍ਰੀਤ ਇਯਾਲੀ ਤੇ ਦੋਨੋਂ ਉਹਦੇ ਭਰਾ। ਇਹ ਡਾਕੂਮੈਂਟਸ ਹੈ ਅਵੰਤਾ ਐਨਕਲੇਵ ਦੇ। ਹੁਣ ਇਹਦੇ 'ਚ ਫਰਾਡ ਵੇਖੋ ਕਿੱਡਾ ਵੱਡਾ ਹੋਇਆ, ਜਿਹੜਾ ਸਰਕਾਰ ਦੇ ਹੱਥ ਲੱਗਿਆ ਤੇ ਜਿਹਨੂੰ ਵਰਤ ਕੇ ਸਰਕਾਰ ਇਯਾਲੀ ਸਾਹਿਬ ਤੋਂ ਜੋ ਕਰਾਉਣਾ ਚਾਹੁੰਦੀ ਹੈ, ਜੋ ਬੁਲਾਉਣਾ ਚਾਹੁੰਦੀ ਹੈ, ਚਾਹੇ ਉਹ ਲੁਧਿਆਣੇ ਦੀ ਬਾਈ ਇਲੈਕਸ਼ਨ ਦੇ ਵਿੱਚ ਮਦਦ ਲੈਣ ਦੀ ਗੱਲ ਹੋਵੇ, ਇਹਨਾਂ ਕਾਗਜ਼ਾਂ ਨੇ ਮਦਦ ਕਰਾਈ ਹੈ, ਕਿਉਂਕਿ ਜੇਲ੍ਹ ਜਾਣ ਤੋਂ ਡਰਦੇ ਆ, ਗਲਤ ਕੰਮ ਕੀਤਾ, ਕਹਿੰਦੇ ਆਪਦੇ ਆਪ ਨੂੰ ਅਕਾਲੀ ਹੈ, ਪਰ ਡਰ ਜੇਲ੍ਹਾਂ ਤੋਂ ਲੱਗਦਾ।
ਹੁਣ ਇਹਦੇ 'ਚ ਤਕਰੀਬਨ, ਜਿਵੇਂ ਮੈਂ ਜ਼ਿਕਰ ਕੀਤਾ, 28 ਏਕੜ ਦੀ ਕਾਲੋਨੀ, ਇਹ 24/2/2020 ਗਮਾਡਾ ਨੇ ਇਹਨੂੰ ਸਰਟੀਫਿਕੇਟ ਦਿੱਤਾ। 70%, 70% ਤਕਰੀਬਨ ਇਸ ਕਾਲੋਨੀ ਦਾ ਏਰੀਆ ਇਹਨਾਂ ਨੇ ਬਿਲਡ ਕੀਤਾ, ਜਿਹੜਾ ਕਿ ਜੇ ਕਾਲੋਨੀ ਅਪਰੂਵ ਹੋਈ ਹੋਵੇ ਤਾਂ 55% ਤੋਂ ਉੱਪਰ ਤੁਸੀਂ ਕਰ ਨਹੀਂ ਸਕਦੇ। 15% ਤੋਂ ਵੱਧ ਏਰੀਆ ਇਹਨਾਂ ਨੇ ਉਹਦੇ 'ਚ ਬਿਲਡ ਅਪ ਏਰੀਆ ਜਿਹੜਾ ਉਹ ਐਕਸਟਰਾ ਕਰ ਲਿਆ। ਹੁਣ ਇਹਦੇ 'ਚ ਸਕੈਮ ਮੈਂ ਤੁਹਾਨੂੰ ਦੱਸਾਂ ਕੀ ਹੈ। ਇੱਕ ਸਰਕਾਰ ਦੀ ਪਾਲਿਸੀ ਆਈ 2018 'ਚ ਕਿ ਜਿਹੜੀਆਂ 2018 ਤੋਂ ਪਹਿਲਾਂ ਕਾਲੋਨੀਆਂ ਬਣੀਆਂ ਹੋਈਆਂ, ਉਹ ਇੱਕ ਨੋਮੀਨਲ ਫੀਸ ਭਰਨ ਤੇ ਉਹ ਕਾਲੋਨੀਜ਼ ਨੂੰ ਅਸੀਂ ਰੈਗੂਲਰਾਈਜ਼ ਕਰ ਦਿਆਂਗੇ। ਉਹ ਪਾਲਿਸੀ ਵੀ ਮੇਰੇ ਕੋਲੇ ਹੈ। 2018 ਤੋਂ ਪਹਿਲਾਂ ਜਿਹੜੀਆਂ ਕਾਲੋਨੀਜ਼ ਬਣ ਗਈਆਂ, ਉਹ ਇੱਕ ਫੀਸ ਭਰਨ ਤੇ ਉਹਨੂੰ ਸਰਕਾਰ ਕਹਿੰਦੀ ਅਸੀਂ ਰੈਗੂਲਰਾਈਜ਼ ਕਰ ਦਿਆਂਗੇ। ਇਹਨਾਂ ਨੇ ਆਪਦੀ ਇਸ ਅਵੰਤਾ ਐਨਕਲੇਵ ਦਾ ਸਰਕਾਰ ਕੋਲੇ ਸ਼ੋਅ ਕੀਤਾ ਕਿ 2015 ਦੀ ਸਾਡੀ ਇਹ ਕਾਲੋਨੀ ਬਣੀ ਹੋਈ ਹੈ ਤੇ ਉਸ ਪਾਲਿਸੀ ਤਹਿਤ ਕੇਵਲ 3 ਕਰੋੜ ਰੁਪਈਆ ਭਰ ਕੇ ਇਹਨਾਂ ਨੇ ਬੈਨੀਫਿਟ ਉਹ ਅਪਰੂਵਲ ਕਰਾ ਕੇ ਰੈਗੂਲਰਾਈਜ਼ ਕਰਾ ਲਈ ਆਪਦੀ ਕਾਲੋਨੀ। ਹੁਣ ਇਹ ਕਹਿੰਦੇ ਆ ਕਿ 2015 ਚ ਬਣੀ ਹੈ, ਕਿਉਂਕਿ 18 ਤੋਂ ਪਹਿਲਾਂ ਵਾਲੀਆਂ ਕਾਲੋਨੀਆਂ ਨੂੰ ਹੀ ਬੈਨੀਫਿਟ ਮਿਲ ਸਕਦਾ। ਹੁਣ ਮੈਂ ਗੂਗਲ ਮੈਪ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਜਿੱਥੇ ਅੱਜ ਉਹ ਕਾਲੋਨੀ ਹੈ ਜਿਹੜੀ ਇਹ ਕਹਿੰਦੇ ਅਸੀਂ 15 ਚ ਬਣਾਤੀ, ਮੈਂ 17 ਤੋਂ ਲੈ ਕੇ ਅੱਜ ਤੱਕ ਦੇ ਉਹ ਗੂਗਲ ਮੈਪ ਤੁਹਾਨੂੰ ਦਿਖਾਉਣਾ ਹੈ ਤੇ ਮੈਨੂੰ ਦਿਖਾ ਦਿਓ ਜੇ ਉਹਦੇ ਚ ਕਾਲੋਨੀ ਹੋਵੇ। ਆਹ ਗੂਗਲ ਮੈਪ ਹੈ ਜੀ, ਦਸੰਬਰ 25, 2017। ਆਹ ਹਰਾ ਏਰੀਆ ਜਿਹੜਾ ਹੈ, ਇਹ ਇਸ ਜਗ੍ਹਾ ਤੇ ਕਾਲੋਨੀ ਹੈ ਤੇ ਇਹ 17 ਦੇ ਵਿੱਚ ਸਿਰਫ ਖੇਤ ਸੀ ਉੱਥੇ। ਅੱਗੇ ਆ ਜਾਓ। ਅਕਤੂਬਰ 2018, ਉਹੀ ਖੇਤ ਜਿੱਥੇ ਇਹ ਕਹਿੰਦੇ ਕਾਲੋਨੀ ਬਣੀ ਹੈ, ਇਹ ਗੂਗਲ ਦਾ ਮੈਪ ਹੈ। 2019, 30/10/2019, ਇਹਦੇ 'ਚ ਥੋੜਾ ਕਲੀਅਰ ਮੈਪ ਆਇਆ। ਆਹ ਦੇਖ ਲਓ, ਆ ਮੈਂ ਜਿਹੜਾ ਪਿੰਕ ਮਾਰਕਰ ਨਾਲ ਹਾਈਲਾਈਟ ਕੀਤਾ, ਆਹ ਏਰੀਆ ਅਵੰਤਾ ਐਨਕਲੇਵ ਹੈ, ਜਿਹੜੀ ਇਹ ਕਹਿੰਦੇ ਅਸੀਂ 15 ਚ ਬਣਾਈ ਹੈ। 19 ਚ ਵੀ ਕੇਵਲ ਤੇ ਕੇਵਲ ਖੇਤ ਹੈ ਉੱਥੇ। ਆਹ ਹੁਣ 13 ਫਰਵਰੀ 2020, ਆਹ ਤੁਸੀਂ ਵੇਖੋ, ਜਿੱਥੇ 19 ਚ ਖੇਤ ਸੀ, ਆ 20 ਦੇ ਵਿੱਚ ਕੱਚੀਆਂ ਸੜਕਾਂ ਬਣਨ ਲੱਗ ਗਈਆਂ ਉੱਥੇ। 20 ਦੇ ਵਿੱਚ ਇਹਨਾਂ ਨੇ ਥੋੜੀ ਥੋੜੀ ਉੱਥੇ ਡਿਵੈਲਪਮੈਂਟ ਸ਼ੁਰੂ ਕੀਤੀ, ਆਹ ਏਰੀਆ ਬਣ ਗਿਆ। ਆਹ 19 ਦਾ, ਆਹ 20 ਦਾ।
ਅੱਜ ਹੁਣ ਤੁਸੀਂ ਲਾ ਲਓ, ਮੈਂ 24 ਦਾ ਵੀ ਲੈ ਕੇ ਆਇਆ। ਡਿਵੈਲਪ ਤਾਂ ਹਜੇ ਤੱਕ ਪੂਰੀ ਹੁਣ ਨਹੀਂ ਹੋਈ ਅਜੇ ਉਹ ਕਾਲੋਨੀ। ਆਹ ਕਾਲੋਨੀ ਆ ਉਹ ਸਾਰੀ, ਜਿਹਦੇ 'ਚ ਇਯਾਲੀ ਸਾਹਿਬ ਨੇ ਆਪਦਾ ਘਰ ਵੀ ਪਾਇਆ। 2024 ਅਕਤੂਬਰ 3 ਦਾ ਇਹ ਨਕਸ਼ਾ ਹੈ, ਗੂਗਲ ਮੈਪ ਹੈ। 17, 18, 19, 20, 21 ਤਾਈਂ ਇੱਕ ਵੀ ਕੰਸਟਰਕਸ਼ਨ ਨਹੀਂ ਉੱਥੇ। ਤੇ ਇਹਨਾਂ ਨੇ ਸ਼ੋਅ ਕੀਤਾ, ਕਿਵੇਂ ਕੀਤਾ? ਜ਼ਮੀਨਾਂ ਇਹਨਾਂ ਦੀਆਂ ਸੀਗੀਆਂ, ਇਹਨਾਂ ਨੇ ਪੁਰਾਣੀ ਡੇਟ 'ਚ ਸਟਾਂਪ ਪ੍ਰੋਕਿਉਰ ਕੀਤੇ, ਸਟਾਂਪ ਪੇਪਰ ਪ੍ਰੋਕਿਉਰ ਕੀਤੇ ਬੈਕ ਡੇਟਸ 'ਚ, ਲੋਕਾਂ ਦੇ ਨਾਲ ਫੁੱਲ ਐਂਡ ਫਾਈਨਲ ਦੇ ਐਗਰੀਮੈਂਟ ਕੀਤੇ ਬੈਕ ਡੇਟ 'ਚ। 20 ਦੇ ਵਿੱਚ ਸਟਾਂਪ ਪੇਪਰ ਲੈਂਦੇ ਆ, ਬੈਕ ਡੇਟ 'ਚ ਲੈਂਦੇ ਆ 15 16 ਦੀ ਤਰੀਕ 'ਚ, ਉਹਦੇ 'ਚ ਫੁੱਲ ਐਂਡ ਫਾਈਨਲ ਐਗਰੀਮੈਂਟ ਕਰਕੇ ਤੇ ਇਹ ਕੇਸ ਆਪਦਾ ਲਾ ਦਿੰਦੇ ਕਿ ਸਾਡੀ ਤਾਂ ਕਾਲੋਨੀ 2020, ਉਹ 15 ਦੀ ਬਣੀ ਵੀ ਹੈ। ਪਰ ਚੋਰ ਆਪਦੀਆਂ ਪੈੜਾਂ ਛੱਡ ਦਿੰਦਾ। ਅੱਜ ਕੱਲ ਟੈਕਨੋਲੋਜੀ ਦਾ ਜ਼ਮਾਨਾ, ਗੂਗਲ ਦੇ ਮੈਪ ਇਯਾਲੀ ਸਾਹਿਬ ਕਿੱਥੋਂ ਬਦਲੋਗੇ ਤੁਸੀਂ? ਜਿਹੜੇ ਦਿਖਾ ਰਹੇ ਆ ਕਿ 20 ਤੱਕ ਤਾਂ ਉੱਥੇ ਡਿਵੈਲਪਮੈਂਟ ਹੀ ਕੋਈ ਹੈ ਨਹੀਂ ਸੀ। ਉਹਨਾਂ ਬੰਦਿਆਂ ਤੋਂ ਵਿਜੀਲੈਂਸ ਨੇ ਸਟੇਟਮੈਂਟਾਂ ਲਈਆਂ ਤੇ ਸਾਰੇ ਭੁਗਤੇ ਕਿ ਸਾਡੇ ਬਈ ਕੋਈ ਇਹ 15 15 ਦੇ ਨਹੀਂ, ਇਹ ਤਾਂ ਸਾਡੇ ਨਾਲ ਤਾਂ ਸਟਾਂਪ ਪੇਪਰ ਲਿਆ ਕੇ ਸਾਡੇ ਤੋਂ ਦਸਤਖਤ ਕਰਾ ਕੇ ਲਗਾਏ ਆ। ਉਹ ਸਾਰਾ ਚਿੱਠਾ ਜਿਹੜਾ ਉਹ ਵਿਜੀਲੈਂਸ ਕੋਲੇ ਪਿਆ। ਲਓ, ਮੈਂ ਇਯਾਲੀ ਨੂੰ ਚੈਲੰਜ ਕਰਦਾ ਇੱਕ ਗੱਲ ਤੇ। 2018 ਦੀ ਪਾਲਿਸੀ ਹੈ, 2018 ਤੋਂ ਪਹਿਲਾਂ ਇੱਕ ਸਿੰਗਲ ਰਜਿਸਟਰੀ ਦਿਖਾ ਦੇ ਮੈਨੂੰ ਅਵੰਤਾ ਐਨਕਲੇਵ ਦੀ, ਸਿੰਗਲ ਰਜਿਸਟਰੀ। ਤੁਸੀਂ ਸਾਰੇ ਇੱਥੇ ਬੈਠੇ ਹੋ, ਘਰ ਲੈਂਦੇ ਆ ਜਾਂ ਕੋਈ ਪਲਾਟ ਲੈਂਦੇ ਆ, ਰਜਿਸਟਰੀ ਕਰਾਉਂਦੇ ਆ ਕਿ ਨਹੀਂ ਕਰਾਉਂਦੇ? ਰਜਿਸਟਰੀ ਤਾਂ ਕਰਾਉਂਦੇ ਆ ਨਾ ਆਪਦੀ ਜਗ੍ਹਾ ਦੀ। ਜੇ ਕਿਸੇ ਨੇ 2015 ਚ ਤੁਹਾਡੇ ਤੋਂ ਕਾਲੋਨੀ ਚ ਘਰ ਪਾਏ ਆ ਜਾਂ ਪਲਾਟ ਲਿੱਤੇ ਆ, ਕੋਈ ਰਜਿਸਟਰੀ ਤਾਂ ਕਰਾਈ ਹੋਊਗੀ। ਇੱਕ ਸਿੰਗਲ ਰਜਿਸਟਰੀ, 93 ਪਲਾਟ ਹੈ ਉਸ ਕਾਲੋਨੀ 'ਚ, ਇੱਕ ਸਿੰਗਲ ਰਜਿਸਟਰੀ ਮੈਨੂੰ ਇਯਾਲੀ ਦਿਖਾ ਦੇ 2018 ਤੋਂ ਪਹਿਲਾਂ ਦੀ। ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਕਾਲੋਨੀ 15 ਦੀ ਬਣੀ ਸੀ? ਸਰਕਾਰ ਨੂੰ ਚੂਨਾ ਵੀ ਲਾਇਆ, ਕਿਉਂਕਿ 3 ਕਰੋੜ ਰੁਪਏ ਦੇ ਵਿੱਚ ਰੈਗੂਲਰਾਈਜ਼ ਕਰਾ ਲਈ। ਕਿੱਥੇ 50 ਲੱਖ ਰੁਪਈਆ ਕਿੱਲਾ ਦੇਣਾ ਪੈਣਾ ਸੀ, 15 ਕਰੋੜ ਬਣਦਾ ਸੀ। ਕਿੱਥੇ 55% ਹੀ ਬਿਲਟ ਅਪ ਏਰੀਆ ਕਰ ਸਕਦੇ ਸੀ, ਤੁਸੀਂ 70% ਪਾਸ ਕਰਾ ਲਿਆ। 15% ਏਰੀਆ ਜਿਹੜਾ ਸੈਂਕੜੇ ਕਰੋੜਾਂ ਦਾ ਬਣਦਾ ਹੈ, ਉਹ ਵੀ ਤੁਸੀਂ ਸਰਕਾਰ ਨਾਲ ਠੱਗੀ ਮਾਰ ਲਈ ਤੇ ਕਹਿੰਦੇ ਹੋ ਅਸੀਂ ਬੜੇ ਦੁੱਧ ਧੋਤੇ ਆ। ਆਹ ਸਾਰੇ ਜਿਹੜੇ ਪੇਪਰ ਹੈ, ਇਹ ਸਾਰੇ ਪੇਪਰ ਵਿਜੀਲੈਂਸ ਕੋਲੇ ਹੈ।
ਤੇ ਇਹੀ ਪੇਪਰਾਂ ਤੋਂ ਡਰਾ ਕੇ ਅੱਜ ਉੱਥੇ ਲੁਧਿਆਣੇ 'ਚ ਲੈਂਡ ਪੂਲਿੰਗ ਦੀ ਸਕੀਮ ਦੇ ਪੰਜਾਬ ਭਰ 'ਚ ਵਿਰੋਧ ਚੱਲ ਰਿਹਾ ਹੈ। ਲੈਂਡ ਲੂਟਿੰਗ ਸਕੀਮ ਮੈਂ ਤਾਂ ਕਹੂੰਗਾ। ਤੇ ਫਿਰ ਇਯਾਲੀ ਸਾਹਿਬ ਕਿਉਂ ਨਹੀਂ ਬੋਲਦੇ ਜੀ? ਐਪੀਸੈਂਟਰ ਹੈ ਲੁਧਿਆਣਾ ਪ੍ਰੋਟੈਸਟ ਦਾ, ਕਿਉਂਕਿ ਸਭ ਤੋਂ ਵੱਧ ਜ਼ਮੀਨ, 24,000 ਏਕੜ ਤੋਂ ਵੱਧ ਜ਼ਮੀਨ ਲੁਧਿਆਣੇ 'ਚ ਐਕਵਾਇਰ ਹੋ ਰਹੀ ਹੈ। ਇਹਦੀ ਆਪਦੀ ਵੱਟ ਨਾਲ ਵੱਟ ਜਿਹੜੀ ਹੈ ਉਹ ਐਕਵਾਇਰ ਹੋ ਰਹੀ ਹੈ, ਤੇ ਫਿਰ ਬੋਲਦਾ ਕਿਉਂ ਨਹੀਂ? ਕਿਸ ਗੱਲ ਦਾ ਡਰ ਹੈ ਜੀ? ਲਿਪ ਸਰਵਿਸ ਤੁਸੀਂ ਕਰਦੇ ਹੋ ਕਿ ਸਰਕਾਰ ਨੂੰ ਇਹ ਰਿਵਿਊ ਕਰਨੀ ਚਾਹੀਦੀ ਹੈ, ਐਂ ਕਰਨੀ ਚਾਹੀਦੀ ਹੈ, ਉਹ ਕਰਨੀ ਚਾਹੀਦੀ ਹੈ। ਇੰਨੇ ਨਾਲ ਤਾਂ ਨਹੀਂ ਢਿੱਡ ਭਰਨਾ। ਹੁਣ ਮੈਂ ਤੁਹਾਨੂੰ ਇੱਕ ਹੋਰ ਕਾਰਨ ਦੱਸਦਾ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਇਹ ਬੋਲਦਾ ਕਿਉਂ ਨਹੀਂ। ਦੂਜੀ ਜਿਹੜੀ ਮੈਂ ਚੀਜ਼ ਤੇ ਆਉਣ ਲੱਗਿਆ ਸੀ, ਆਹ ਦੇਖਿਓ ਬੜੇ ਧਿਆਨ ਨਾਲ, ਬੜੇ ਧਿਆਨ ਨਾਲ ਦੇਖਣ ਵਾਲੀ ਚੀਜ਼ ਹੈ। ਆਹ ਨਕਸ਼ਾ ਹੈ ਜੀ ਇਯਾਲੀ ਸਾਹਿਬ ਦੀ ਕਾਲੋਨੀ, ਇਯਾਲੀ ਸਾਹਿਬ ਦਾ ਘਰ ਤੇ ਉਹਦੇ ਆਲੇ ਦੁਆਲੇ ਜਿਹੜੀ ਜ਼ਮੀਨ ਹੈ ਕਿਸਾਨਾਂ ਦੀ, ਉਹਦਾ ਨਕਸ਼ਾ ਹੈ। ਆਹ ਫੜੋਗੇ ਜੀ ਜਸਪ੍ਰੀਤ ਜੀ ਮਾੜਾ ਜਿਹਾ? ਹੁਣ ਇਹਦੇ ਚ ਸਮਝ ਲਿਓ ਜੀ, ਆਹ ਜਿਹੜਾ ਪਿੰਕ ਸ਼ੇਡਡ ਏਰੀਆ ਹੈ, ਇਹ ਅਵੰਤਾ ਐਨਕਲੇਵ ਹੈ, ਜਿੱਥੇ ਜਿਹੜੀ ਕਾਲੋਨੀ ਦੀ ਮੈਂ ਹੁਣ ਗੱਲ ਕਰਕੇ ਹਟਿਆ, ਜਿਹਦੇ ਚ ਫਰਾਡ ਕਰਕੇ ਇਹਨਾਂ ਨੇ ਰੈਗੂਲਰਾਈਜ਼ ਕਰਾਈ ਹੈ ਬੈਕ ਡੇਟ 'ਚ। ਆਹ ਪੀਲੇ ਵਾਲਾ 7.5 ਏਕੜ ਓਨਡ ਬਾਏ ਇਯਾਲੀ ਡਿਵੈਲਪਰਸ, ਆ ਮੇਰੇ ਕੋਲੇ ਮਾਲਕੀ ਦੇ ਕਾਗਜ਼ ਆ ਉਹਨਾਂ ਦੇ। ਹੁਣ ਤੁਸੀਂ ਵੇਖੋ, ਆ ਡਿਵੈਲਪਡ ਏਰੀਆ, ਆ ਇਯਾਲੀ ਦੀ ਮਾਲਕੀ ਵਾਲੀ ਜ਼ਮੀਨ ਹੈ, ਨਾਲ ਲੱਗਦੀ, ਨਹਿਰ ਤੇ ਵੀ ਲੱਗਦੀ ਹੈ, ਕਾਲੋਨੀ ਦੇ ਨਾਲ ਵੀ ਲੱਗਦੀ ਹੈ, 10 ਕਰੋੜ ਨੂੰ ਕਿੱਲਾ ਹੈ। ਤੇ ਆ ਜਿਹੜੀ ਔਰੇਂਜ ਮਾਰਕਰ ਚ ਹੈ, ਇਹ ਸਾਰੀ ਇਹਦੇ ਬਿਆਨੇ ਹੋਏ ਵੇ ਆ, ਇਯਾਲੀ ਸਾਹਿਬ ਨੇ ਕੀਤੇ ਵੇ ਆ, ਉਹਨਾਂ ਦੀ ਮਾਲਕੀ ਵਾਲੀ ਜ਼ਮੀਨ ਹੈ। ਇਹ ਸਾਰੀ ਲੈਂਡ ਐਕਵੀਜ਼ੀਸ਼ਨ ਦੇ ਵਿੱਚੋਂ ਛੱਡ ਦਿੱਤੀ ਗਈ ਹੈ। ਆ ਮੇਰੇ ਕੋਲੇ ਨੰਬਰ ਹੈ, ਮੈਂ ਤੁਹਾਨੂੰ ਦਿਖਾਊਂ ਸਾਰੇ। ਇਹ ਸਾਰੀ ਛੱਡਤੀ ਤੇ ਇੱਥੇ ਆ ਕੇ ਤੁਸੀਂ ਵੇਖੋ, ਆ ਜਿਹੜੀ ਨੀਲੀ ਹੈ ਕਿਸਾਨਾਂ ਦੀ ਜ਼ਮੀਨ, ਇਹ ਐਕਵਾਇਰ ਕਰ ਲਈ ਸਾਰੀ। ਤੇ ਆ ਵਿੱਚੋਂ ਕਿਉਂ ਛੱਡਤਾ ਜੀ ਫਿਰ ਪਾਰਸਲ? ਕੰਟੀਨਿਊਟੀ ਕਿਉਂ ਤੋੜੀ? ਡਿਵੈਲਪਡ ਕਾਲੋਨੀ, ਰੈਜ਼ੀਡੈਂਸ਼ੀਅਲ ਕਾਲੋਨੀ, ਉਹਦੇ ਨਾਲ ਲੱਗਦੀ ਜ਼ਮੀਨ ਤੁਸੀਂ ਛੱਡਤੀ ਤੇ ਆ ਜਿਹੜੀ ਨੀਲੇ ਵਾਲੀ ਹੈ ਇਹ ਐਕਵਾਇਰ ਕਰ ਲਈ ਸਾਰੀ। ਇਹਦਾ ਕਾਰਨ ਤਾਂ ਦੱਸ ਦਿਓ ਕੀ ਹੈ। ਇਹ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਇਹਦਾ ਕਾਰਨ ਕੀ ਹੈ। ਤੁਸੀਂ ਤਾਂ ਵਿੱਚੋਂ ਕੰਟੀਨਿਊਟੀ ਵੀ ਤੋੜਤੀ। 10 ਕਰੋੜ ਰੁਪਈਏ ਨੂੰ ਕਿੱਲੇ ਆਇਆ ਇਹ। ਇਹਦੀ ਇਯਾਲੀ ਸਾਹਿਬ ਨੇ ਰਜਿਸਟਰੀ ਤਾਂ ਚਾਹੇ 1.5 ਕਰੋੜ ਨੂੰ ਕਰਾਈ ਹੈ, ਪਰ ਮੇਰੇ ਕੋਲੇ ਬਿਆਨਾ ਜਿਹੜਾ ਇਯਾਲੀ ਸਾਹਿਬ ਨੇ ਕੀਤਾ ਇਹਨਾਂ ਜਦੋਂ ਆ ਖਰੀਦੀ ਆ, ਉਹ ਵੀ ਹੈਗਾ। 7.5 ਕਰੋੜ ਰੁਪਈਏ ਨੂੰ ਕਿੱਲੇ ਦਾ ਬਿਆਨਾ ਮੇਰੇ ਕੋਲੇ ਹੈਗਾ। ਚਾਹੇ stamp duty evasion, income tax evasion ਇਹਨਾਂ ਨੇ ਕੀਤੀ ਹੈ, ਮੈਂ ਉਸ ਪਾਸੇ ਅਜੇ ਗਿਆ ਨਹੀਂ, ਪਰ ਆਹ ਮੈਨੂੰ ਦੱਸੋ ਵੀ ਇਹਦੇ 'ਚ ਫਰਕ ਕਿਉਂ ਹੈ। ਹੁਣ ਆਹ ਤੁਸੀਂ ਵੇਖੋ, ਮੈਂ ਤੁਹਾਨੂੰ ਪ੍ਰੂਫ ਸਹਿਤ ਦੱਸੂੰਗਾ। ਇਯਾਲੀ ਸਾਹਿਬ ਦੀ ਜਿਹੜੀ ਇਹ ਜ਼ਮੀਨ ਹੈ, ਇਹ ਹੈ ਮਸਤੀਲ ਨੰਬਰ 63 ਤੇ 70। ਆਹ ਆ ਗਿਆ ਮਸਤੀਲ ਨੰਬਰ 63 ਤੇ ਮਸਤੀਲ ਨੰਬਰ 70, ਇਹ ਦੋਨੋਂ ਲੈਂਡ ਪੂਲਿੰਗ ਦੇ ਵਿੱਚੋਂ ਛੱਡ ਦਿੱਤੇ ਗਏ ਆ। ਆਹ ਲੈਂਡ ਪੂਲਿੰਗ ਦਾ ਨੋਟੀਫਿਕੇਸ਼ਨ ਹੈ, ਆਹ ਵੇਖੋ ਤੁਸੀਂ, ਇਹ ਸਿੱਧਾ ਆਉਂਦਾ ਹੈ ਜੀ, ਮਸਤੀਲ ਨੰਬਰ 62 ਤੋਂ ਮਸਤੀਲ ਨੰਬਰ 71 ਆ ਜਾਂਦਾ ਹੈ। 63 ਤੋਂ ਲੈ ਕੇ 70 ਕਿਉਂ ਛੱਡ ਦਿੱਤੇ ਗਏ ਆ? ਕਿਉਂਕਿ ਇਹ ਇਯਾਲੀ ਸਾਹਿਬ ਦੀ ਜ਼ਮੀਨ ਤੇ ਇਯਾਲੀ ਸਾਹਿਬ ਦੀ ਕਲੋਨੀ ਦੇ ਨੰਬਰ ਹੈ। ਆ ਨੋਟੀਫਿਕੇਸ਼ਨ ਹੈ ਸਰਕਾਰ ਦਾ, ਮੈਂ ਤਾਂ ਨਹੀਂ ਬਣਾਇਆ ਕੋਲੋਂ। ਅੱਗੇ ਆ ਜਾਓ ਤੁਸੀਂ, ਇੱਕ ਹੈਗੀ ਹੈ ਇਯਾਲੀ ਸਾਹਿਬ ਦੀ ਮਸਤੀਲ ਨੰਬਰ 71। ਹੁਣ 71 ਚ ਇਹਨਾਂ ਨੇ ਲੈਂਡ ਪੂਲਿੰਗ ਚ ਲਿੱਤਾ ਹੈ। ਹੁਣ 71 ਦੇ ਵਿੱਚ 20 ਏਕੜ ਹੈ ਜ਼ਮੀਨ, 20 ਏਕੜ ਦੇ ਵਿੱਚੋਂ 8 ਏਕੜ ਇਯਾਲੀ ਸਾਹਿਬ ਦੇ ਹੈ। ਉਹ 8 ਏਕੜ ਛੱਡ ਤੇ ਬਾਕੀ 12 ਕਿੱਲੇ ਲੈ ਲਏ। ਇਹ ਕਿਉਂ ਜੀ? ਪਿਕ ਐਂਡ ਚੂਜ਼ ਕਿਉਂ? ਆਹ ਸੀ ਵੇਖੋ ਤੁਹਾਡੇ ਸਾਹਮਣੇ ਮਸਤੀਲ ਨੰਬਰ 71 ਇਹਨਾਂ ਨੇ ਲੈ ਲਈ ਜੀ। ਇੱਕ ਖਸਰਾ ਨੰਬਰ ਤੇ ਆ ਗਿਆ ਮੈਂ, ਖਸਰਾ ਨੰਬਰ 1, 2, 3, 8, 9, 10, 11, 12, 13, 18, 19, 20, 21, 22, 23 ਤੇ ਖਸਰਾ ਨੰਬਰ 4, 5, 6, 7, 14, 15, 16, 17, ਇਹ ਨੋਟੀਫਿਕੇਸ਼ਨ ਚੋਂ ਕਿਉਂ ਛੱਡਤੇ? 8 ਕਿੱਲੇ ਕਿਉਂ ਛੱਡਤੇ ਇਹ? ਕਿਉਂਕਿ ਇਹ ਇਯਾਲੀ ਸਾਹਿਬ ਦੀ ਜ਼ਮੀਨ ਹੈ, ਇਸ ਕਰਕੇ ਛੱਡਤੇ। ਬੜਾ ਕਲੀਅਰ ਹੈ। ਇੱਕ ਮਸਤੀਲ ਨੰਬਰ ਤੁਸੀਂ ਐਕਵਾਇਰ ਕਰ ਰਹੇ ਹੋ ਜਾਂ ਨੋਟੀਫਿਕੇਸ਼ਨ ਕਰ ਰਹੇ ਹੋ ਕਿ ਇਹ ਲੈਂਡ ਪੂਲਿੰਗ ਚ ਅਸੀਂ ਲੈ ਰਹੇ ਹਾਂ, ਉਸ ਮਸਤੀਲ ਨੰਬਰ ਚੋਂ 12 ਖਸਰਾ ਨੰਬਰ ਤਾਂ ਤੁਸੀਂ ਲੈ ਲਏ ਤੇ 8 ਛੱਡ ਤੇ, ਉਹ ਕਿਉਂ? ਇਹਦਾ ਜਵਾਬ ਵੀ ਦੇਣ ਨਾ ਹੁਣ। ਹੁਣ ਆ ਉਹ ਮਸਤੀਲ ਨੰਬਰ ਤੁਸੀਂ ਵੇਖੋ 71, ਜਿਹਦੇ 'ਚ ਮੈਂ ਗੋਲ ਮਾਰੇ ਐ, ਇਹ 8 ਛੱਡ ਤੇ ਤੇ ਆ ਗਾਂਹ ਵਾਲੇ ਲੈ ਲਏ ਆ। ਕਿਉਂ? ਗਾਂਹ ਵਾਲੇ ਗਰੀਬ ਕਿਸਾਨ ਹੈ, ਇਸ ਕਰਕੇ ਲੈ ਲਏ ਉਹਨਾਂ ਦੀ? ਕਾਰਨ ਵੀ ਦੱਸਣ ਨਾ ਜੀ, ਕੀ ਸੌਦਾ ਹੋਇਆ ਇਯਾਲੀ ਨਾਲ? ਕੀ ਇਯਾਲੀ ਆ ਕੇ ਵਿਧਾਨ ਸਭਾ 'ਚ ਬੋਲੂਗਾ ਨਹੀਂ? ਇਯਾਲੀ ਲੈਂਡ ਪੂਲਿੰਗ ਦੇ ਹੁਣ ਮੋਰਲ ਰਾਈਟ ਕੀ ਰਹਿ ਜਾਂਦਾ ਲੈਂਡ ਪੂਲਿੰਗ ਤੇ ਬੋਲਣ ਦਾ? ਬੋਲ ਕੇ ਤਾਂ ਦੇਖੇ ਉਹਨਾਂ ਨੇ। ਆ ਚਿੱਠਾ ਮੇਰੇ ਕੋਲੇ ਤਾਂ ਅਜੇ ਦੋ ਕਾਗਜ਼ ਹੀ ਹੈ, ਉਹ ਤਾਂ ਸਰਕਾਰ ਹੈ, ਉਹਨਾਂ ਕੋਲੇ ਤਾਂ ਸਾਰਾ ਚਿੱਠਾ ਹੋਣਾ। ਕਹੀ ਜਾਂਦਾ ਮੁੱਖ ਮੰਤਰੀ ਮੇਰੇ ਕੋਲੇ ਚਿੱਠਾ ਹੈ। ਖੋਲ ਕੇ ਰੱਖ ਦੂ ਚਿੱਠਾ, ਬੋਲਣ ਜੋਗਾ ਨਹੀਂ ਰਹਿਣਾ, ਲੋਕਾਂ 'ਚ ਮੂੰਹ ਦਿਖਾਉਣ ਜੋਗੇ ਨਹੀਂ ਰਹੋਗੇ ਤੁਸੀਂ। ਇਸ ਕਰਕੇ ਨਹੀਂ ਬੋਲ ਰਹੇ ਤੁਸੀਂ ਇਹਨਾਂ ਚੀਜ਼ਾਂ ਤੇ। ਸੋ ਇਹ ਸਰਕਾਰ ਨਾਲ ਵਿਜੀਲੈਂਸ ਕੋਲੇ ਕੇਸ, ਸਰਕਾਰ ਤੋਂ ਬੈਨੀਫਿਟ ਲੈਣੇ। ਇਹ ਬੰਦੇ ਕਹਿੰਦੇ ਆ ਜੀ ਕਿ ਸਾਡੇ ਵਪਾਰਕ ਹਿੱਤ ਨਹੀਂ ਹੈ ਜੀ, ਅਸੀਂ ਤਾਂ ਪੰਥ ਦੀ ਸੇਵਾ ਕਰਦੇ ਹਾਂ। ਤੇ ਮੈਂ ਤਾਂ ਤੁਹਾਡੇ ਸਾਹਮਣੇ ਹਜੇ ਦੋ ਕੇਸ ਹੀ ਰੱਖੇ ਐ ਤੇ ਹਜੇ ਤਾਂ ਇਹਨਾਂ ਦੇ ਕੇਸ ਹੋਰ ਵੀ ਬਹੁਤ ਆ, ਮੈਂ ਕਢਾ ਰਿਹਾ। ਇੱਕ ਇਹਨਾਂ ਦੀ ਕਾਲੋਨੀ ਹੈ ਵਿਸ਼ਾਲੀ ਗੋਲਫ ਲਿੰਕ ਹੰਬੜਾ ਰੋਡ ਤੇ, ਤੇ ਇੱਕ ਪਿੰਡ ਹੈ ਇਹਨਾਂ ਦਾ ਕੈਲਪੁਰ ਪਿੰਡ 'ਚ, ਉੱਥੇ ਵੀ ਲੈਂਡ ਪੂਲਿੰਗ ਚੋਂ ਜਗ੍ਹਾ ਛਡਾਈ ਗਈ ਹੈ। ਮੈਂ ਕੱਢ ਰਿਹਾ ਕਾਗਜ਼ ਉਹ ਵੀ। ਸੋ ਇਹਨਾਂ ਚੀਜ਼ਾਂ ਦਾ ਇਹ ਇਯਾਲੀ ਨੂੰ ਜਵਾਬ ਦੇਣਾ ਪੈਣਾ।
ਅੱਜ ਤੁਸੀਂ ਬਹੁਤ ਦੁੱਧ ਧੋਤੇ ਬਣਦੇ ਹੋ, ਵੱਡੀਆਂ ਵੱਡੀਆਂ ਗੱਲਾਂ ਸਟੇਜਾਂ ਤੇ ਜਾ ਕੇ ਕਰਦੇ ਹੋ, ਤੇ ਇਹ ਡਾਕੂਮੈਂਟਸ ਨੂੰ ਕਿਵੇਂ ਝੁਠਲਾਓਗੇ ਤੁਸੀਂ? ਸਰਕਾਰ ਦਾ ਸਟਾਈਲ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ, ਕੰਪਰੋਮਾਈਜ਼ ਕਰ ਲਏ ਸਾਰੇ ਲੀਡਰ ਕਿ ਪੰਜਾਬ ਦੇ ਹਿੱਤਾਂ ਤੇ ਬੋਲ ਨਾ ਸਕਣ, ਕਮਜ਼ੋਰ ਹੋ ਗਏ, ਲੱਤਾਂ 'ਚ ਜਾਨ ਨਹੀਂ ਰਹੀ। ਕਿਸੇ ਦੀ ਲੈਂਡ ਪੂਲਿੰਗ 'ਚੋਂ ਜ਼ਮੀਨ ਛੱਡਤੀ, ਉਹ ਤਾਂ ਚੁੱਪ ਕਰ ਜਾਂਦਾ। ਕਿਸੇ ਦੀ ਬੱਸਾਂ ਦੀ ਬਾਡੀ ਦੀ ਫਾਈਲ ਨੱਪ ਲਈ, ਉਹ ਤਾਂ ਚੁੱਪ ਕਰ ਜਾਂਦਾ। ਕਿਸੇ ਦਾ ਅੰਸਾਰੀ ਵਾਲਾ ਕੇਸ ਹੈ, ਉਹਦੇ ਤੇ ਕੋਈ ਐਕਸ਼ਨ ਨਹੀਂ ਲਿੱਤਾ। ਹਾਲਾਂਕਿ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਵਿਧਾਨ ਸਭਾ 'ਚ ਕਿ ਅੰਸਾਰੀ ਕੇਸ ਦੀ ਰਿਕਵਰੀ ਕਰੂੰਗਾ, ਉਹ ਚੁੱਪ ਕਰ ਜਾਂਦਾ। ਕਿਸੇ ਨੇ ਖਿਡਾਰੀ ਤੋਂ ਪੈਸੇ ਲੈ ਕੇ ਉਸ ਕੇਸ 'ਚ ਨੱਪ ਲਿਆ, ਉਹ ਚੁੱਪ ਕਰ ਜਾਂਦੇ ਆ। ਕਈ ਮਾਈਨਿੰਗ ਦੇ ਵਿੱਚ ਕਈਆਂ ਦੇ ਨਾਂ ਆ ਗਏ, ਉਹ ਚੁੱਪ ਕਰ ਜਾਂਦੇ ਆ। ਤੇ ਪਰ ਫਿਰ ਬੋਲਣ ਵਾਲਾ ਪੰਜਾਬ ਦੇ ਹਿੱਤਾਂ 'ਚ ਕੌਣ ਰਹਿ ਗਿਆ? ਆਪਾਂ ਕਹਿ ਦਿੰਦੇ ਆ ਨਾ, I think ਸ਼ਾਇਦ ਇੱਕ ਅੰਗਰੇਜ਼ੀ ਦੀ ਟਰਮੀਨੋਲੋਜੀ ਹੈ, ਲਾਸਟ ਮੈਨ ਸਟੈਂਡਿੰਗ। ਕੱਲਾ ਬੰਦਾ ਜਿਹੜਾ ਪੰਜਾਬ ਦੇ ਹਿੱਤਾਂ ਤੇ ਬੇਬਾਕ ਹੋ ਕੇ ਇਹਨਾਂ ਸਰਕਾਰਾਂ ਨਾਲ ਟੱਕਰਾ ਲੈ ਕੇ, ਚਾਹੇ ਕੋਈ ਵੀ ਸਰਕਾਰ ਹੋਵੇ, ਜੇ ਬੋਲ ਰਿਹਾ ਅੱਜ ਤਾਂ ਸੁਖਬੀਰ ਸਿੰਘ ਬਾਦਲ ਬੋਲ ਰਿਹਾ। ਤੁਹਾਨੂੰ ਯਾਦ ਹੋਣਾ ਹੈ, ਬੜੀ ਕੋਸ਼ਿਸ਼ ਕੀਤੀ ਸੀ ਭਗਵੰਤ ਮਾਨ ਨੇ ਇਹੀ ਦਬਾਉਣ ਦੀ ਵੀ ਮੈਂ ਸੁੱਖ ਵਿਲਾਸ 'ਚ ਸਕੂਲ ਖੋਲ੍ਹ ਦੂੰਗਾ, ਮੈਂ ਇਹਨੂੰ ਹਸਪਤਾਲ ਬਣਾ ਦੂੰਗਾ, ਮੈਂ ਇੱਥੇ ਬੁਲਡੋਜ਼ਰ ਚਲਾ ਦੂੰ, ਮੈਂ ਇੱਥੇ ਕਰੇਨਾਂ ਚਲਾ ਦੂੰ, ਔਰਬਿਟ ਬੰਦ ਕਰਾ ਦੂੰ। ਤੇ ਯਾਦ ਹੋਣਾ ਤੁਹਾਨੂੰ, ਦੋ ਤਿੰਨ ਵਾਰ ਪ੍ਰੈਸ ਕਾਨਫਰੰਸ ਕਰਕੇ ਉਹਨੂੰ ਬਾਦਲ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਮੈਂ ਚੈਲੰਜ ਕਰਦਾ, ਤੂੰ ਕਰ ਇਹ। ਤੇ ਅੱਜ ਫੇਰ ਉਹੀ ਗੱਲ ਕਹਿੰਦੇ ਆ, ਕਰਦਾ ਕਿਉਂ ਨਹੀਂ ਫਿਰ? ਤੈਨੂੰ 3.5, 3.75 ਸਾਲ ਹੋ ਗਏ, ਕਰ ਮੂੰਹ ਨਾ ਉਧਰ ਨੂੰ, ਮਾੜਾ ਜਿਹਾ ਨੇੜੇ ਤਾਂ ਹੋ, ਕਿਉਂਕਿ ਕੰਪਰੋਮਾਈਜ਼ਡ ਨਹੀਂ ਹੈ, ਇਸ ਕਰਕੇ ਇਹ ਗੱਲ ਕਹਿ ਸਕਦੇ ਹਾਂ। ਕਵੇ ਇਯਾਲੀ ਉਹਨੂੰ ਕਿ ਮੇਰੀ ਜਿਹੜੀ ਲੈਂਡ ਪੂਲਿੰਗ ਚੋਂ ਛੱਡੀ ਹੈ, ਉਹਨੂੰ ਲੈ ਲੈਂਡ ਪੂਲਿੰਗ ਚ। ਕਵੇ ਇਯਾਲੀ ਉਹਨੂੰ ਕਿ ਜਿਹੜੀ ਮੇਰੀ ਆ ਜਿਹੜੀ ਅਵੰਤਾ ਇਨਕਲੇਵ ਵਾਲੀ ਇਨਕੁਆਇਰੀ ਹੈ, ਇਹਨੂੰ ਲਾ ਸਿਰੇ, ਫਿਰ ਮੰਨੀਏ ਨਾ ਇਸ ਗੱਲ ਤੇ। ਸੋ ਇਹ ਜਿਹੜੇ ਕਾਗਜ਼ ਹੈ, ਇਹ ਤੁਹਾਡੇ ਸਾਹਮਣੇ ਰੱਖਣ ਦਾ ਅੱਜ ਕਾਰਨ ਇਹ ਸੀ ਕਿ ਜਿਹੜੇ ਬੁਰੀ ਤਰ੍ਹਾਂ ਨਾਲ ਕੰਪਰੋਮਾਈਜ਼ ਹੋਏ ਹੋਏ ਬੰਦੇ ਆਪਦੇ ਆਪ ਨੂੰ ਪੰਥਕ ਮੁਖੌਟਾ ਪਾ ਕੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਹੈ, ਇਹਨਾਂ ਸਰਕਾਰਾਂ ਦੇ ਇਸ਼ਾਰਿਆਂ ਤੇ ਪੰਥ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਹੇ ਹੈ, ਇਹਨਾਂ ਦਾ ਚਿਹਰਾ ਜਿਹੜਾ ਹੈ, ਇਹ ਲੋਕਾਂ ਦੇ ਸਾਹਮਣੇ ਨੰਗਾ ਕਰਨਾ ਬਹੁਤ ਜ਼ਰੂਰੀ ਸੀ। ਮੇਰੇ ਇਹ ਸਵਾਲ ਹੈ ਮਨਪ੍ਰੀਤ ਇਯਾਲੀ ਨੂੰ, ਕੱਲ੍ਹ ਕੋਈ ਆਪਦਾ ਰੱਖੀ ਬੈਠੇ ਆ ਮੀਟਿੰਗ ਮੂਟਿੰਗ ਜਲੰਧਰ ਪਤਾ ਨਹੀਂ ਕਿੱਥੇ, ਉੱਥੇ ਜਵਾਬ ਦੇਣ ਇਹਨਾਂ ਗੱਲਾਂ ਦਾ, ਇਹਨਾਂ ਗੱਲਾਂ ਦਾ ਕਲੀਅਰ ਕੱਟ ਜਵਾਬ ਦੇਣਾ। ਗੂਗਲ ਮੈਪ ਦੱਸਣ ਕਿ ਇਹ ਝੂਠ ਬੋਲਦੇ ਆ ਕਿ ਗੂਗਲ ਮੈਪ। ਇਸ ਤਰ੍ਹਾਂ ਦੇ ਇਹ ਬੰਦੇ ਵਪਾਰਕ ਤੌਰ ਤੇ ਫਾਈਨੈਂਸ਼ੀਅਲੀ ਕੰਪਰੋਮਾਈਜ਼ ਹੋ ਚੁੱਕੇ ਆ, ਇਹ ਪੰਜਾਬ ਦੇ ਹਿੱਤਾਂ ਦੀ ਗੱਲ ਕਦੇ ਨਹੀਂ ਕਰ ਸਕਦੇ। ਧੰਨਵਾਦ ਜੀ।
Rana ਸਾਹਿਬ, ਜਿਹੜੀ ਤੁਸੀਂ ਇਹ ਕਾਗਜ਼ ਲੈ ਕੇ ਆਏ ਮੈਂ ਅੱਜ ਮੀਡੀਆ ਸਾਹਮਣੇ, ਲੋਕਾਂ ਦੇ ਵਿੱਚ ਵੀ ਲੈ ਕੇ ਜਾਓਗੇ?
ਮੇਰੀ ਕੋਸ਼ਿਸ਼ ਸਾਡੀ ਇਹੀ ਸੀ ਕਿ ਤੁਹਾਡੇ ਰਾਹੀਂ ਤੁਸੀਂ ਜੇ ਲਾਈਵ ਸਾਰਾ ਕੁਝ ਦਿਖਾਓ, ਤੁਹਾਡੇ ਨਾਲੋਂ ਬੈਟਰ ਮੀਡੀਅਮ ਕੋਈ ਨਹੀਂ ਲੋਕਾਂ ਤੱਕ ਜਾਣ ਦਾ। ਮੈਂ ਤਾਂ ਬੇਨਤੀ ਤੁਹਾਨੂੰ ਕੀਤੀ ਸੀ, ਅਸੀਂ ਤਾਂ ਜਾਵਾਂਗੇ, ਪਿੰਡ-ਪਿੰਡ ਵੀ ਜਾਵਾਂਗੇ, ਘਰ-ਘਰ ਗੱਲ ਕਰਾਂਗੇ, ਪਰ ਜੇ ਮੀਡੀਆ ਨਾਲੋਂ ਬੈਟਰ ਮੀਡੀਅਮ ਕੋਈ ਨਹੀਂ ਹੈ ਲੋਕਾਂ ਤੱਕ ਪਹੁੰਚਣ ਦਾ। ਮੇਰੀ ਬੇਨਤੀ ਹੈ ਤੁਹਾਨੂੰ, ਕਿਉਂਕਿ ਮੈਂ ਕਾਗਜ਼ ਰੱਖੇ ਹੈ, ਮੈਂ ਹਵਾ 'ਚ ਗੱਲਾਂ ਨਹੀਂ ਕੀਤੀਆਂ। ਮੇਰੀ ਬੇਨਤੀ ਹੈ ਕਿ ਇਹ ਜਿਹੜਾ ਮੈਸੇਜ ਹੈ, ਇਹ ਪੰਜਾਬ ਦੇ ਹਰ ਰਾਈਟ ਥਿੰਕਿੰਗ ਬੰਦੇ ਤੱਕ ਜਾਣਾ ਚਾਹੀਦਾ। ਧੰਨਵਾਦ।
ਕਰਨੀ ਮੈਂ ਕਰਨਾ ਜੀ। ਮੈਂ ਹਿੰਦੀ। 2 ਮਿੰਟ।